ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਤਰੀਕ ਹੈਗੀ ਹੈ ਜੀ 1 ਅਕਤੂਬਰ 2025, ਸਮਾਂ ਕੁਝ 12 ਕੁ ਵਜੇ ਦਾ ਜੀ। ਤੇ ਵੀਰ ਕੋਲ ਚਾਰ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਵੀਡੀਓ ਲਾਸਟ ਤੱਕ ਬਣੇ ਰਹੋ ਜੀ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਤੇ ਇੱਕ ਨੀਲੀ ਰਾਵੀ ਦੀ ਮੱਝ ਤੇ ਤਿੰਨ ਵੈੜਾਂ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰੇ, ਵਧੀਆ, ਕਿਰਪਾ ਜੀ।
ਤੇ ਕਿੰਨੇ ਪਸ਼ੂ ਵੀਰ ਜੀ ਵਿਕਾਊ ਆ?
ਚਾਰ ਆ, ਤਿੰਨ ਗਾਵਾਂ ਤੇ ਇੱਕ ਮੱਝ ਆ ਆਪਣੇ ਤੋਂ।
ਠੀਕ ਹੈ, ਤਿੰਨੇ ਸੱਜਰ ਹੈ? ਚਵੇਂ ਚਵੇਂ ਸੱਜਰ ਹੈ।
ਹਾਂ, ਤਿੰਨੇ ਚੌਵੇਂ ਸੱਜਣਾ। ਹਾਂਜੀ ਹਾਂਜੀ।
ਤੇ ਵੀਰ ਜੀ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨੰਬਰ ਤੇ ਐਡਰੈਸ ਦੱਸ ਦਈਏ ਜੀ।
ਹਾਂ, ਐਡਰੈਸ ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਆਪਣੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਝਬਾਲ ਆਪਾਂ ਨੂੰ 8 ਕਿਲੋਮੀਟਰ ਹੈ, ਭਿੱਖੀਵਿੰਡ 8 7-8 ਕਿਲੋਮੀਟਰ ਹੈ ਆਪਾਂ ਨੂੰ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ ਵੀਰ ਜੀ ਨਾਮ ਦੱਸ ਦਿਓ ਆਪਣਾ।
ਹੀਰਾ ਮੇਰਾ ਨਾਂ।
ਹੀਰਾ ਸਿੰਘ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਨੀਲੀ ਰਾਵੀ ਦੀ ਮੱਝ ਤੋਂ ਕਰੀਏ ਜਾਣਕਾਰੀ ਸ਼ੁਰੂ ਵੀਰ ਜੀ।
ਹਾਂਜੀ, ਆ ਕੱਟੀ ਮਗਰ ਆ ਗਈ ਆ ਨੀਲੀ ਦੀ ਪਿਓਰ ਮੱਝ, ਤੇ ਪਿਓਰ ਹੀ ਕੱਟੀ ਆ।
ਲਓ ਜੀ, ਰਿਜ਼ਲਟ ਪੂਰਾ ਓਕੇ ਹੈ।
ਇਧਰ। ਹਾਂਜੀ ਹਾਂਜੀ, ਓਕੇ। ਵੇ ਇਹਦਾ ਵੇਖ ਲਓ ਐਂ ਕੱਟ ਧੁੰਨ ਵੇਖੋ, ਪਿਓਰ ਨੀਲੀ ਦੀਆਂ ਜਾਂਦੀਆਂ ਸਾਰੀਆਂ ਪੂਰੀਆਂ ਕਰਦੀ ਆ।
ਕੱਟ ਕੁੱਟ ਕਰੋ ਜੀ ਚੈੱਕ। ਬਿਲਕੁਲ ਜੀ, ਬਿਲਕੁਲ ਜੀ। ਨੀਲੀ ਦੀ ਪੂਰੀਆਂ ਪੂਰੀਆਂ, ਬਿਲਕੁਲ ਜੀ।
ਕੱਟੀ ਕੋਈ ਸਾਂਭ ਲੂਗਾ, 1.25 ਲੱਖ ਦੀ ਆ।
1.25 ਲੱਖ ਦੀ, ਬਿਲਕੁਲ ਜੀ।
ਹੈਂ,
ਤੇ ਕਿੰਨੇ ਦਿਨ ਹੋ ਗਏ ਵੀਰ ਜੀ ਇਹ ਸੂਈ?
ਸੂਈ 10-12 ਦਿਨ ਵੀਰੇ ਹੋ ਗਏ, ਤੇ 10 ਕਿਲੋ ਦੁੱਧ ਹੋਊ ਕੰਡੇ ਵਾਲਾ।
ਸੂਈ ਨੂੰ 10-12 ਦਿਨ ਹੋ ਗਏ। ਕੰਡੇ ਵਾਲਾ ਪੱਕਾ ਹਨਾ ਜੀ?
ਹਾਂ, ਉਹ ਤਰ੍ਹਾਂ 11 ਕਿਲੋ 10 ਕਿਲੋ ਮੰਨੇ ਕੋਈ।
ਠੀਕ ਹੈ ਜੀ। ਲਓ ਜੀ, ਮਾਰਕਿੰਗ ਕਰੋ ਜੀ ਚੈੱਕ।
ਹਾਂਜੀ ਹਾਂਜੀ। ਤੇ ਮੁੱਲ ਹੀ ਜਾਇਜ਼ ਆ।
ਮੁੱਲ ਵੀ ਜਾਇਜ਼ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਸੂਆ ਕਿੰਨਵਾਂ ਸ਼ਾਹ ਜੀ?
ਤੀਜਾ ਸੂਆ ਸ਼ਾਹ।
ਤੀਜਾ ਸੂਆ।
ਹਾਂਜੀ, ਹੁਣ ਟਾਈਮ ਵੀ ਦੱਸ ਦੋ ਆਪਣਾ, 10-11 ਦਾ ਟਾਈਮ ਹੋ ਗਿਆ।
ਹਾਂਜੀ, ਹੋ ਗਿਆ, ਹੋ ਗਿਆ ਹੈ।
ਹਾਂਜੀ ਹਾਂਜੀ। ਸਵੇਰੇ 6:30 7 ਵਜੇ ਚ ਹੋਈ ਆ, ਤੇ ਟਾਈਮ ਹਲੇ ਕੋਈ ਸ਼ਾਮਾਂ ਦਾ ਟਾਈਮ ਹੋਵੇ ਤੇ ਫਿਰ ਗੱਲ ਬਣਿਆ ਹੁੰਦਾ ਡੰਗਰ।
ਅੱਛਾ ਜੀ, ਬਣਿਆ ਹੁੰਦਾ, ਬਿਲਕੁਲ ਜੀ,
ਹਾਂਜੀ, ਹੁਣ ਚੋਇਆ ਚਵਾਇਆ ਤਰ੍ਹਾਂ ਥਣਾ ਦੀ ਸਾਫ ਆ, ਭੂਰ ਛੱਟਾ ਹੋਵੇ ਵੱਧ ਘੱਟ ਹੋਵੇ ਗੱਲ ਦੀ ਗਰੰਟੀ ਹੋ।
ਬਿਲਕੁਲ ਜੀ। ਓਕੇ ਹੈ ਜੀ ਪੂਰੇ, ਹਨਾ ਜੀ।
ਓਕੇ ਓਕੇ ਓਕੇ.
ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਆਣ ਕੇ, ਹਨਾ ਜੀ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਆ। ਇਧਰ ਇਧਰ ਪਿਓਰ ਨੀਲੀ ਦੀ।
ਲਓ ਜੀ, ਕਰੋ ਮਾਰਕਿੰਗ ਵੀ ਪੂਰੀ।
ਮੈਂ ਨਾ ਕੋਈ ਗੱਲੋਂ ਆਖੂ ਕੋਈ ਫੇਰ ਆਖਿਓ ਕਿਤੇ।
ਹਾਂਜੀ, ਲਓ ਜੀ, ਅਦਰ ਦੀ ਕੁਆਲਿਟੀ ਚੈੱਕ।
ਧੁੰਨ ਵੇਖੋ ਥੱਲੇ ਧੁੰਨ ਹੋ ਗਿਆ, ਨੀਲੀ ਦੀ ਆਉਂਦੀ ਪਿਓਰ।
ਬਿਲਕੁਲ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ। ਚੱਡੇ ਦੀ ਸਾਫ ਆ, ਹੁਣ ਚੱਲ ਚਵਾਈ ਚਵਾਈ ਆ।
ਚੋਈ ਚਵਾਈ, ਹਾਂਜੀ,
ਹਾਂ, ਸਿੰਗ ਵੇਖੋ ਵੀਰੇ, ਹੋਰ ਛੱਡਾ। ਆਪਾਂ ਮੁੱਲ ਜਾਇਜ਼ ਰੱਖਣਾ, ਇਹ ਨਹੀਂ 1.25 ਲੱਖ ਹੀ ਕਰ ਲੈਣਾ ਕਿਤੇ।
ਬਿਲਕੁਲ ਜੀ। ਹਾਂਜੀ, ਲਓ ਜੀ, ਪੂਰੀ ਓਕੇ ਸਿੰਗੀ ਹੈ।
ਹਾਂਜੀ ਹਾਂਜੀ। ਹਾਂ, ਪੂਰੀ ਓਕੇ ਆ।
ਠੀਕ ਹੈ ਜੀ। ਤੇ ਵੀਰ ਜੀ ਫਿਰ ਕਿਹੜੇ ਰੇਟ ਦੀ ਗੱਲਬਾਤ ਜੀ?
ਹਾਂਜੀ ਹਾਂਜੀ ਹਾਂਜੀ।
ਥਣਾ ਥੁਣਾ ਦੀ ਚਵਾਈ ਓਕੇ ਬਿਲਕੁਲ।
ਮੈਂ ਨਾ ਇੱਕ ਨੰਬਰ ਚਵਾਈ ਹੋ, ਇੱਕ ਨੰਬਰ ਆ, ਕੋਈ ਭੂਰ ਛੱਟਾ ਹੋਵੇ ਵੱਧ ਘੱਟ ਹੋਵੇ ਜ਼ਿੰਮੇਦਾਰ ਆਪਾਂ।
ਠੀਕ ਹੈ ਜੀ।
ਹਾਂਜੀ, ਮੈਂ ਨਾ ਕੋਈ ਚੱਕਰ ਨਹੀਂ, ਰਾਤ ਭਾਵੇਂ ਰਵੇ ਆਪਣੇ ਤੇ।
ਬਾਕੀ ਕੋਈ ਵੀਰ ਭਰਾ ਤਸੱਲੀ ਕਰ ਲਿਆਣਗੇ ਜਿੱਦਾਂ ਮਰਜ਼ੀ। ਤੇ ਰਿਜ਼ਲਟ ਵੀ ਪੂਰਾ ਸਿਰਾ, ਹਨਾ ਜੀ।
ਹਾਂਜੀ ਹਾਂਜੀ। ਇੱਧਰ ਵੇ
ਲਓ ਜੀ, ਕਰੋ ਚੈੱਕ, ਤੇ ਰਿਜ਼ਲਟ ਵੀ ਪੂਰਾ ਸਿਰਾ ਹੈ।
ਇਧਰ ਕੱਟੀ।
ਟੇਢੇ ਕੱਟ ਵਾਲੀ ਮਗਰ ਕੱਟੀ ਆ ਗਈ, ਕੱਟੀ ਵੀ ਬੜੀ ਮਹਿੰਗੀ ਆ ਹਨਾ ਜੀ, ਇਹ ਹਿਸਾਬ ਲਾਈਏ ਸ਼ਾਹ ਜੀ।
ਹਾਂਜੀ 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 ਹਾਂਜੀ। ਕੱਟੀ ਹੁਣ ਤੋਂ 10,000 ਦੀ ਹੈਗੀ ਆ ਤੇ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਤੇ ਵੀਰ ਜੀ ਕੀ ਰੇਟ ਕਰਦੇ ਜੀ ਇਹਦਾ?
ਰੇਟ 90,000 ਕੀਤਾ ਆਪਾਂ।
90,000।
ਹਾਂਜੀ, ਛੋਟਾਂ ਸਿੱਧੀਆਂ ਕਰ ਦੇਣੀਆਂ, ਦੋ ਛੱਡਣਾ, ਤਿੰਨ ਛੱਡਣਾ, ਆਪਾਂ ਪੰਜ ਹੀ ਛੱਡ ਦੇਣਾ।
ਪੰਜ ਜੀ, ਪੱਕਾ ਰੇਟ ਪਾ।
85,000 ਦੀ ਦੇ ਦਾਂਗੇ, 85,000 ਦੀ। ਪੱਕਾ ਪੱਕਾ, ਬਾਬੇ ਬੁੱਢੇ ਦਾ ਮੇਲਾ ਆਇਆ ਉਤੋਂ।
ਹਾਂਜੀ
ਮੁੱਲ ਹੀ 1000 2000 ਕਮਾਈ ਲੈਣੀ, ਜ਼ਿਆਦਾ ਨਹੀਂ ਲੈਣੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਬਸ ਇਧਰ।
ਤੇ ਰੇਟ ਜੇ 85,000 ਪੱਕਾ ਰੇਟ।
85 ਦੀ, 85 ਦੀ ਆਪਾਂ ਦੇ ਦਾਂਗੇ, ਜਾਇਜ਼ ਮੁੱਲ।
ਠੀਕ ਹੈ ਜੀ, ਠੀਕ, ਜਾਇਜ਼ ਬਿਲਕੁਲ ਜੀ। ਦੇ ਵੈੜ ਦੀ ਜਾਣਕਾਰੀ, ਪਹਿਲਾ ਸੂਆ।
ਆਹ ਵੈੜ ਪਹਿਲਾ ਸੂਆ। ਹਾਂਜੀ ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਉਹਨੂੰ 10-12 ਦਿਨ ਹੋ ਗਏ ਵੀਰ।
10-12 ਦਿਨ ਹੋ ਗਏ ਆ। ਲਓ ਜੀ, ਕਰੋ ਜੀ ਚੈੱਕ।
11 ਕਿਲੋ ਦੁੱਧ ਵੀਰ, ਪੱਕਾ 11 ਕਿਲੋ, ਚੌਗੀ ਮੂੰਹੋਂ।
ਪੱਕਾ ਤਸੱਲੀ ਵਾਲਾ। ਠੀਕ ਹੈ ਜੀ, ਚੌਗੀ ਮੂੰਹ।
ਹਾਂਜੀ ਹਾਂਜੀ ਹਾਂਜੀ।
ਮਗਰ ਕੀ ਆ ਗਿਆ ਜੀ?
ਮਗਰ ਵੱਛੀ ਇਹਦੇ।
ਮਗਰ ਵੱਛੀ ਆ ਗਈ।
ਹਾਂਜੀ ਹਾਂਜੀ।
ਲਓ ਜੀ, ਬਿਲਕੁਲ ਜੀ, ਕਰੋ ਜੀ ਚੈੱਕ।
ਥਣ ਚੰਗਾ ਲੱਗਾ। ਹਾਂਜੀ
ਤੇ ਰੰਗ ਵੀ ਕਿੱਡਾ ਪਿਆਰਾ ਹਨਾ ਜੀ।
ਹਾਂਜੀ ਹਾਂਜੀ। ਇੱਧਰ ਵੇਖੋ। ਅਰੇ ਟਾਈਮ ਨਹੀਂ ਥੱਲੇ, ਹੁਣ ਟਾਈਮ ਕੋਈ ਨਹੀਂ ਆਇਆ ਤੇ ਫਿਰ ਸਵੇਰੇ ਚੋਈਆਂ ਚੋਈਆਂ ਸਵੇਰੇ।
ਠੀਕ ਹੈ ਜੀ,
ਹਾਂ, 6:30 ਚੋਇਆ ਮਾਲ ਸਾਰਾ।
ਠੀਕ ਹੈ ਜੀ,
ਹਾਂਜੀ, ਹੁਣ ਟਾਈਮ 11 ਦਾ ਕਦਾ ਹੋਇਆ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਗਾੜ ਗੂੜ ਵੀ ਚੰਗੀ ਹੈ।
ਮੈਂ ਮੂੰਹੋਂ ਚੌਗੀ ਆ ਵੱਛੀ।
ਹਾਂਜੀ, ਲਓ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਥਣ ਥੁਣ ਦੀ ਚਵਾਈ ਕਿਵੇਂ ਦੀ ਹੈ?
ਮੈਂ ਨਾ ਇੱਕ ਨੰਬਰ ਹੋ ਗਈ।
ਓਕੇ ਪੂਰੀ ਹੈ ਨਾ ਜੀ?
ਓਕੇ ਓਕੇ, ਭੂਰ ਛੱਟਾ ਹੋਵੇ, ਵੱਧ ਘੱਟ ਹੋਵੇ, ਉਹ ਗੱਲ ਦੇ ਜ਼ਿੰਮੇਦਾਰ ਹੋਵਾਂ, ਕੋਈ ਗੱਲ ਨਹੀਂ।
ਠੀਕ ਹੈ ਜੀ। ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਲਿਆਣ ਕੇ।
ਮੈਂ ਨਾ ਦੋ ਡੰਗ ਚ ਹੋਵੇ, ਤਿੰਨ ਚ ਹੋਵੇ, ਕੋਈ ਗੱਲ ਨਹੀਂ।
ਬਿਲਕੁਲ ਜੀ। ਤੇ ਕੀ ਰੇਟ ਰੂਟ ਵੀਰ ਜੀ ਇਹਦਾ
ਆਪਾਂ ਰੇਟ ਜਾਇਜ਼ ਹੀ ਰੱਖਿਆ ਵੀਰ। ਵੀਰ ਆਪਾਂ 38,000, 38,000 ਰੇਟ, 36,000 ਦੀ ਦੇ ਦਈਏ।
ਕੀ ਰੇਟ ਕਰਦੇ ਜੀ? ਹਾਂਜੀ, 36,000 ਦੀ। ਇਹ ਥੋੜਾ ਬੜਾ ਹੋਰ ਮਾਨ ਤਾਨ ਕਰ ਦਿਓ,
ਹਾਂਜੀ, ਕਿ ਤੁਸੀਂ ਦੱਸ ਦਿਓ। ਮੈਂ ਵੈੜ ਵੇਖੋ, ਵੈੜ ਵੱਡੀ ਆ, ਨਿੱਗਰ ਆ ਵੈੜ, 11 ਕਿਲੋ ਦੁੱਧ ਆ, ਵੱਛੀ ਮਗਰ ਆ।
1000 ਘਟਾ ਦਿਓ ਹੋਰ। ਹਾਂਜੀ,
ਤੇ ਮੁੱਲ ਤੁਸੀਂ ਦੱਸ ਦਿਓ ਹੁਣ, ਮੁੱਲ ਜਾਇਜ਼ ਕੀਤਾ ਤੇਰਾ।
ਕੋਈ ਨਹੀਂ, ਜ਼ਿਆਦਾ ਨਹੀਂ, ਆਪਾਂ 1000 ਘਟਾ ਦਿੰਦੇ ਹੋਰ।
ਚਲ ਠੀਕ ਆ, ਹੁਣ ਨਾ ਫਿਰ ਕੋਈ ਆਖੇ ਹੋਰ ਛੱਡੋ, 35 ਦੀ ਫਿਰ ਦੇਣੀ ਆਪਾਂ।
35। ਹਾਂਜੀ, 35 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਚਲੋ ਜੀ। ਤੇ ਆ ਗਈ ਕ੍ਰਾਸ, ਕ੍ਰਾਸ।
ਆਹ ਜਰਸੀ ਆ ਗਈ ਆ। ਹਾਂ, ਦੁੱਧ 9-10 ਕਿਲੋ ਹੈਗਾ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਪੱਕਾ ਜੀ। ਮਗਰ ਕੀ ਆ ਗਿਆ ਜੀ?
ਪੱਕਾ ਪੱਕਾ ਵੀਰਾ, ਹਲੇ ਮਾਲ ਇਹ ਸਾਰਾ ਕੱਲ ਹੀ ਆਇਆ ਵੀਰਾ।
ਤੇ ਮਗਰ ਬੱਚਾ ਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ, ਵੱਛਾ ਵੱਛਾ।
ਬੱਚਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 14-15 ਦਿਨ ਵੀਰ ਹੋ ਗਏ, ਕੱਲ ਹੀ ਆਈਆਂ। ਐਵੇਂ ਮੈਂ ਝੂਠ ਮਾਰੀ ਆ, ਮੇਰੇ ਘਰੇ ਸੂਇਆ ਤੇ ਫਿਰ ਗੱਲ ਹੋਰ ਹੁੰਦੀ ਆ।
ਹਾਂਜੀ
ਤੇ ਕਿਹੜੀ ਸੱਚਾਈ ਨਾਲ ਬੋਲਣਾ ਆਪਾਂ।
ਬਿਲਕੁਲ ਜੀ। ਤੇ ਪੱਕਾ ਕਿੰਨਾ ਦੁੱਧ?
ਹਾਂਜੀ ਹਾਂਜੀ। 10 ਕਿਲੋ ਵੀਰ।
ਪੱਕਾ।
ਮੈਂ ਨਾ ਇਧਰ ਠੰਡੀ ਗੱਡੀ ਆ, ਮੁੱਲ ਵੇਖਿਓ ਜਾਇਜ਼ ਹੋਊਗਾ।
ਲਓ ਜੀ,
ਇਧਰ ਵੇਖ, ਇਤਨੇ ਬਹਿ ਜਾਓ ਭਾਵੇਂ ਭਾਵੇਂ ਇਤਨੇ ਧਾਰਾ ਮਾਰੀ ਜਾਓ।
ਕਰੋ ਜੀ ਚੈੱਕ।
ਇਹ ਕਿਤਨਾ ਆਂਦੀ ਕੁਛ ਨਹੀਂ ਤੇ ਵੇਲਾ ਕਿੱਥੇ ਮਰਜ਼ੀ ਖਿਲਾਰ ਲਓ ਇਹਨੂੰ।
ਬਿਲਕੁਲ ਜੀ ਬਿਲਕੁਲ, ਪੂਰੀ ਸੀਲ ਸਲੱਗ ਹੈ ਨਾ।
ਹਾਂ, ਪੂਰੀ ਇਹਦੇ।
ਲਓ ਜੀ, ਗੱਲਾਂ ਪਰੇ ਕਰਮ ਵਾਲੀ ਦੀ। ਸੂਆ ਸਾਸ਼ਾ ਜੀ, ਦੂਜਾ ਸੂਆ।
ਦੂਜਾ ਸੂਆ ਸ਼ਾ।
ਲਓ ਜੀ, ਕਰੋ ਜੀ ਚੈੱਕ। ਕਿੰਨੇ ਦਿਨ ਹੋ ਗਏ ਸੂਈ ਨੂੰ?
ਮੁੱਲ ਸੂਈ ਨਹੀਂ 14-15 ਦਿਨ ਵੀਰ ਹੋ ਗਿਆ, ਐਵੇਂ ਮੈਂ ਆਖੀ ਆਵਾਂ ਹਫਤੇ ਦੀ ਸੂਈ ਆ ਤੇ 10 ਦਿਨਾਂ ਸੂਈ, 14-15 ਦਿਨ ਹੋ ਗਏ।
ਹਾਂਜੀ, 14-15 ਦਿਨ ਹੋ ਗਏ।
ਹਾਂ,
ਬਾਕੀ ਕੋਈ ਵੀ ਤਸੱਲੀ ਕਰ ਲਿਆ ਵੀਰ ਭਰਾ ਆਣ ਕੇ, ਹਨਾ।
ਕੋਈ ਚੱਕਰ ਨਹੀਂ, ਮੈਂ ਨਾ ਦੋ ਡੰਗ ਕਰੇ ਤਿੰਨ ਕਰੇ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਮੁੱਲ ਜਾਇਜ਼ ਆ।
ਲਓ ਜੀ ਗਾ ਤੇ ਇੱਕ ਮਿੰਟ ਗਾੜ ਗੁੜੂ ਖਾ ਲਈਏ, ਫੇਰ ਕਰਦੇ ਆਪਾਂ ਜੀ।
ਇਧਰ ਵੇਖ, ਚੱਡੇ ਦੀ ਪੱਧਰੀ ਆ, ਇਧਰ ਵੇਖ, ਕੋਈ ਗੱਲਬਾਤ ਨਹੀਂ, ਠੰਡੀ ਆ।
ਬਿਲਕੁਲ ਜੀ, ਬਿਲਕੁਲ ਜੀ। ਤੇ ਕੀ ਕਰਦੇ ਵੀਰ ਜੀ ਰੇਟ ਇਹਦਾ ਫਿਰ?
ਇਹਦਾ ਮੁੱਲ 36,000 ਤੇ 33,000 ਦੀ ਦੇ ਦਈਏ,
ਨਹੀਂ, ਥੋੜਾ ਬਾਲਾ ਆਪਾਂ ਫੇਰ 1000 ਕਰ ਦਿਓ ਫਿਰ, ਲੈਸਾਂ ਜੋ 1000 ਹੀ ਕਰ ਦਿਓ, ਕੋਈ ਨਹੀਂ।
ਹਜ਼ਾਰ ਹੀ ਕਰ ਦਈਏ। ਚੱਲ 32 ਦੀ ਦੇ ਦਾਂਗੇ ਹੁਣ ਫਿਰ, ਕਿਹੜੇ ਦੇਣ ਵਾਲੇ ਮੁੱਲ ਆ।
ਹਾਂਜੀ
ਭਾਵੇਂ ਇਦਾਂ ਵੇਲੋ ਬੈਠੇ ਰਹੀਏ, ਇੰਨੀ ਠੰਡੀ ਆ।
ਬਿਲਕੁਲ ਜੀ। ਲਓ ਜੀ, ਕਰੋ ਚੈੱਕ।
ਹੈਂ, ਕੋਈ ਗੱਲ ਨਹੀਂ, ਜਾਇਜ਼ ਹੀ ਆ, 32 ਦੀ ਦੇ ਦੇਣੀ ਆ।
ਬਿਲਕੁਲ ਜੀ, ਜਾਇਜ਼ ਜਾਇਜ਼, ਬਿਲਕੁਲ 32 ਬਿਲਕੁਲ ਜਾਇਜ਼, ਮੁੱਲ ਸਾਰੇ ਜਾਇਜ਼ ਜੀ।
ਹਾਂਜੀ ਹਾਂਜੀ,
ਫਿਰ ਤੁਸੀਂ ਵਿਹਲੇ ਹੋ ਗਏ, ਮੇਲਾ ਵੇਖਿਓ ਸ਼ਾਹ ਜੀ।
ਇਹ ਗੱਲ ਹੈਗੀ ਨਹੀਂ, ਉਹ ਨਹੀਂ ਕੋਈ ਗੱਲ।
ਹਾਂਜੀ
ਚੱਲ ਮਾਲ ਆਪਾਂ 1000 1500 ਕਮਾਈ ਹੋ ਜਾਏ, 1000 ਥੋੜੀ ਨਹੀਂ ਹੁੰਦੀ ਵੀਰੇ ਕੋਈ।
ਬਿਲਕੁਲ, ਉਹ ਤੇ ਗੱਲ ਹੈਗੀ ਹੈ।
ਹੈਂ, ਹੁਣ ਤੁਸੀਂ ਆਸ ਨੂੰ ਸਾਰੇ ਤੁਰੇ ਫਿਰਦੇ ਆ।
ਬਿਲਕੁਲ ਜੀ। ਹਾਂਜੀ,
ਆਹ ਵੀਰ ਜੀ 12 ਕਿਲੋ ਦੁੱਧ ਹੋਊ ਕੰਡੇ ਵਾਲਾ, ਦੂਜਾ ਸੂਆ ਹੋਊਗਾ ਤੇ ਹੋਊ ਛਿੱਗੀ ਮੂੰਹ ਵਾਲੇ।
ਪੱਕਾ। ਠੀਕ ਹੈ ਜੀ। ਛਿੱਗੀ ਮੂੰਹ।
ਹਾਂ, 12 ਕਿਲੋ ਦੁੱਧ ਹੈਗਾ, 13 ਕਿਲੋ ਆ, 12 ਦੀ ਗਰੰਟੀ ਹੋਊਗੀ।
ਲਓ ਜੀ। ਹਾਂਜੀ, ਪੂਰੀ ਫੁੱਲ।
ਹਾਂ, 13 ਕਿਲੋ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਸੂਈ ਨੂੰ ਇਹਨੂੰ ਘੱਟ ਤੋਂ ਘੱਟ 13-14 ਦਿਨ ਵੀਰ ਜੀ ਹੋ ਗਏ।
ਕਿੰਨੇ ਦਿਨ ਹੋ ਗਏ ਸੂਈ?
ਇੱਧਰ ਮੈਂ ਨਾ ਵੇਖ ਲਓ ਇਸ ਤਰ੍ਹਾਂ ਕਿੱਥੇ ਖਿਲਾਰ ਲਈ ਆ, ਕੋਈ ਚੱਕਰ ਨਹੀਂ।
13-14 ਦਿਨ। ਲਓ, ਸੀਲ ਸਲੱਗ ਪੂਰੀ ਹੈ।
ਇੱਧਰ ਵੇਖ ਵੀਰ, ਕੋਈ ਚੱਕਰ ਨੀ, ਇੱਧਰ ਧਾਰਾਂ ਮਾਰ ਦਿੰਨੇ ਆ, ਕੋਈ ਆਨਲਾਈਨ ਮੰਗਾਊਗਾ ਆਪਾਂ ਆਨਲਾਈਨ ਘੱਲ ਦਾਂਗੇ।
ਲਓ ਹਾਂਜੀ,
ਇੱਧਰ ਵੇਖ, ਇੱਧਰ ਕੱਲੇ ਕੱਲੇ ਥਣ ਦੀ ਧਾਰ ਮਾਰ ਦਿੰਨੇ, ਕਿੱਥੇ ਮਰਜ਼ੀ ਖਿਲਾਰ ਲਓ।
ਬਿਲਕੁਲ ਜੀ, ਕਰੋ ਜੀ ਚੈੱਕ।
ਹਾਂਜੀ, ਇੱਧਰ ਕੋਈ ਭੂਰ ਛੱਟਾ ਨਹੀਂ, ਕੱਲੇ ਕੱਲੇ ਥਣ ਦੀ ਧਾਰ। ਹੈਂ, ਇਹ 13 ਕਿਲੋ ਦੁੱਧ ਆ, 12 ਦੀ ਗਰੰਟੀ ਹੋਊਗੀ।
ਬਿਲਕੁਲ ਜੀ, ਠੀਕ ਹੈ, ਪੂਰੀ ਗਰੰਟੀ ਹਨਾ ਜੀ।
ਹਾਂ ਹਾਂਜੀ ਹਾਂਜੀ, ਤੇ ਮੈਂ ਨਾ ਦੂਜਾ ਸੂਆ ਵੱਛੀ ਆ ਤੇ ਮੁੱਲ ਜਾਇਜ਼ ਰੱਖਣੇ ਆ, ਜਾਇਜ਼ ਜਾਇਜ਼ ਆ।
ਇਹ ਫੇਸ ਵਿਖਾਓ ਇੱਕ ਵਾਰੀ ਇਹਦਾ, ਕਰੋ ਜੀ ਚੈੱਕ। ਮੁੱਲ ਬਿਲਕੁਲ ਜਾਇਜ਼, ਉੜਦੀਆਂ ਵਾਲਾ ਕੰਮ ਕਰਨਾ ਜੀ।
ਕਿਹੜੇ ਉੜਦੀਆਂ ਆਉਣੀਆਂ ਉਹ ਜਾਣ, ਕੋਈ ਆਨਲਾਈਨ ਮੰਗਾਊ ਤਾਂ ਵੀ ਘੱਲ ਦਾਂਗੇ ਆਪਾਂ।
ਹਾਂਜੀ, ਮਗਰ ਕੀ ਆ ਗਿਆ ਜੀ ਇਹਦੇ?
ਹਾਂਜੀ, ਇਹਦੇ ਵੱਛਾ ਆ ਗਿਆ ਵੀਰ ਜੀ, ਵੱਛਾ ਵਿਖਾ ਦਿਓ ਕਰਾਂ।
ਠੀਕ, ਵੱਛਾ ਵਿਖਾ ਦਿੰਦੇ।
ਇਹ ਨਾ ਆਖੇ ਕੋਈ ਇੰਨੇ ਦਿਨਾਂ ਦੀ, ਇੰਨੇ ਦਿਨਾਂ ਦੀ, ਵੇਖ ਲਓ ਵੱਛਾ। ਆਪਾਂ 12 ਦਿਨਾਂ ਦੀ ਮੰਨ ਲਏ, ਕੋਈ 14 ਦੀ ਮੰਨ ਲਏ, ਆਪਾਂ ਨੂੰ ਕੋਈ ਗੁੱਸਾ ਨਹੀਂ।
ਠੀਕ ਹੈ ਜੀ, 12-14 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ, 12 ਦਿਨਾਂ ਮੈਲੇ ਤੇ ਆਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਕਰੋ ਜੀ ਚੈੱਕ।
ਮੁੱਲ ਜਾਇਜ਼ ਜਾਇਜ਼ ਦੱਸਾਂ, ਮੁੱਲ ਕੀਤੇ ਨਾ ਜਾਏ ਫੇਰ ਹੀ ਮਾਲ ਵਿਕਦਾ।
ਬਿਲਕੁਲ ਬਿਲਕੁਲ ਵੀਰ ਜੀ,
ਹਾਂ, ਉਹ ਇਸੇ ਤਰ੍ਹਾਂ ਹੀ ਮੰਗ ਲਈ 60 ਤੇ ਫਿਰ ਕਿੱਥੋਂ ਵਿਕ ਜੂਗੀ।
ਸਹੀ ਗੱਲ ਆ।
ਲੋਕੀ ਇਹੋ ਜਿਹੀਆਂ ਮੰਗੀ ਜਾਂਦੇ 60 60 65 65, ਪਰ ਆਪਾਂ ਮੁੱਲ ਕਰਨਾ 41,000 ਸਿਰਫ ਸਿਰਫ, ਤੇ 38,000 ਦੀ ਦੇ ਦੇਣੀ ਆਪਾਂ।
ਮੰਗੀ ਜਾਂਦੇ, ਬਿਲਕੁਲ ਉਹ ਤਾਂ ਗੱਲ ਹੈਗੀ ਹੈ। ਸਿਰਫ ਤੇ ਹੋਰ ਥੋੜਾ ਬਾਲਾ
ਵੇਖ ਵੱਛੀ ਦਾ ਮੁੱਲ ਆ, 38 ਦੀ ਦੇ ਦੇਣੀ, ਮੁੱਲ ਇਹ ਜਾਇਜ਼ ਕੀਤਾ ਹੈ, 38 ਦੀ ਦੇ ਦਈਏ।
38। ਲਓ ਜੀ, ਲਓ ਜੀ,
ਇਧਰ ਕੋਈ ਗੱਲਬਾਤ ਨਹੀਂ,
ਤੇ 38 ਦੇ ਵਿੱਚ ਹੋਰ ਥੋੜਾ ਬਾਲਾ ਕਰਨਾ ਕਿ ਨਹੀਂ?
ਤੁਸੀਂ ਕਰਾ ਦਿਓ ਯਾਰ ਵੀਰ, ਤੁਹਾਡੇ ਤੋਂ ਭੱਜੇ ਕਿਤੇ ਆਪਾਂ ਨੇ।
ਹਾਂਜੀ,
ਤੁਸੀਂ ਜੋ ਆਖੋਗੇ ਜਾਇਜ਼ ਆ, ਤੁਸੀਂ ਕਰਾ ਦਿਓ।
ਉਹ ਤਾਂ ਜਾਇਜ਼ ਆ।
ਹਾਂ, 38,000 ਵੇਲਾ ਕੀਤਾ ਆਪਾਂ, ਦੇ ਦੇਣੀ 38 ਦੀ।
ਬਿਲਕੁਲ। ਪੱਕਾ ਫਿਰ ਦੇ 38 ਕਰ ਦਈਏ ਕਿ ਥੋੜਾ ਬੜਾ ਕਰਨਾ?
ਨਹੀਂ, ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ, ਕਰਾ ਦਿਓ ਤੇ ਕਰਾ ਦਿਓ ਤੁਸੀਂ।
ਹਾਂਜੀ, ਠੀਕ ਹੈ ਜੀ। ਚਲੋ ਕੋਈ ਨਹੀਂ, ਕਰ ਲਿਓ ਛੋਟ ਛੱਪਾ ਫਿਰ।
ਕੋਈ ਆਖੂਗਾ ਛੋਟ ਛੱਪਾ ਕਰਾਂਗੇ, ਉਹ ਵੀਰ ਭਰਾ ਦੂਰੋਂ ਆਊਗਾ, ਇਹ ਨਹੀਂ ਆ ਆਪਾਂ 38,000 ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਲੇ।
ਛੋੜ ਕਰਾ, ਛੋੜ ਮੰਨ ਲੈ ਕੋਈ, ਮੰਨ ਲੈ 37.5 ਦੀ ਪੂਰੇ ਦੀ ਦਵਾਂਗੇ ਆਪਾਂ।
ਪੂਰੇ 37.5 ਦੀ।
ਹਾਂ, 500 ਛੋੜ ਮੰਨ ਲੈ ਕੋਈ।
ਠੀਕ ਹੈ ਜੀ, 500 ਛੋੜ ਮੰਨ ਲਏ।
ਆਹੋ, ਬੈੜ ਚੰਗੀ ਵੀਰ, ਵੱਡੀ ਆ।
ਠੀਕ ਹੈ ਜੀ, ਬਿਲਕੁਲ ਬਿਲਕੁਲ ਸ਼ਾਹ ਜੀ, ਬਿਲਕੁਲ।
ਹਾਂਜੀ, ਆ ਵਿਖਾ ਦਿਓ, ਸਾਰੀਆਂ ਹੈਗੀਆਂ ਤਾਜ਼ੀਆਂ ਹੀ ਆ, ਮੈਲੇ ਤੇ ਆਈ ਉਹ।
ਹਾਂਜੀ, ਤਾਜ਼ੀਆਂ ਹੀ ਆ। ਠੀਕ ਹੈ ਜੀ।
ਹਾਂਜੀ, ਇਹਦੇ ਥੱਲੇ 10 ਕਿਲੋ ਦੁੱਧ ਆ, ਪਹਿਲਣ ਵੱਛੀ ਆ, 11 ਲੀਟਰ ਦੁੱਧ ਤੇ ਮੁੱਲ ਰਾਜ ਕੀਤਾ ਸੀ।
ਲਓ ਜੀ, ਪਹਿਲਣ ਵੱਛੀ। ਹਾਂਜੀ, ਬਿਲਕੁਲ ਜੀ, ਉਹ ਆਪਾਂ ਦੱਸ ਹੀ ਦਿੱਤਾ ਪਿੱਛੇ, ਹੈ ਨਾ ਜੀ।
ਹਾਂਜੀ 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 ਹਾਂਜੀ, ਮੁੱਲ ਜਾਇਜ਼ ਆ।
ਠੀਕ ਹੈ ਜੀ, ਠੀਕ।
ਮਗਰ ਵੱਛੀ, ਇਹਦੇ ਮਗਰ ਮਗਰ ਕੱਟੀ ਆ ਮੱਝ ਦੇ, 10 ਕਿਲੋ ਦੁੱਧ, 11 ਕਿਲੋ ਦੁੱਧ ਦੇ, ਪਰ 10 ਦੀ ਗਾਰੰਟੀ ਲਵੇ।
ਕੱਟੀ, ਬਿਲਕੁਲ ਜੀ।
ਹੁਣ ਇਸ ਟਾਈਮ ਹੀ ਸਾਰਾ 10 11 ਦਾ ਆਇਆ ਆ ਕੱਟੀ ਆ ਗਈ ਆ।
ਹਾਂਜੀ, ਲਓ ਜੀ, ਕਰੋ ਚੈੱਕ, ਰਿਜ਼ਲਟ ਪੂਰਾ ਓਕੇ।
ਕੱਟੀ ਮੈਂ ਨਾ ਕੋਈ ਨੀਲੀ ਦੇ ਨਾਲ ਪਿਓਰ ਆਖੇ ਤੇ ਫੇਰ ਆਪਾਂ ਮੱਝ ਹੀ ਭਾਵੇਂ ਉਦਾਂ ਲੈ ਜੇ ਕੋਈ।
ਹਾਂਜੀ, ਬਿਲਕੁਲ ਜੀ। ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਆਪਣਾ ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ ਤੇ ਝਬਾਲ ਦੇ ਲਾਗੇ 8 ਕਿਲੋਮੀਟਰ, ਭਿੱਖੀਵਿੰਡ 8 ਕਿਲੋਮੀਟਰ ਤੇ ਨੰਬਰ ਆਪਣਾ 9501344113।
ਹਾਂਜੀ ਹਾਂਜੀ, ਠੀਕ ਹੈ ਜੀ, ਓਕੇ ਜੀ, ਧੰਨਵਾਦ ਸ਼ਾਹ ਜੀ।
ਹਾਂਜੀ ਹਾਂਜੀ ਹਾਂਜੀ, ਮੈਂ ਨਾ ਜੀ ਆਇਆਂ ਨੂੰ ਵੀਰ ਜੀ, ਕੋਈ ਰਾਤ ਰਵੇ ਭਾਵੇਂ ਇੱਕ ਰਾਤ ਰਵੇ, ਦੋ ਰਵੇ, ਆਦੀਆਂ ਤਸੱਲੀਆਂ ਕਰਕੇ ਤੇ ਫਿਰ ਮਾਲ ਖੜੇ, ਕੋਈ ਚੱਕਰ ਨਹੀਂ ਆਪਾਂ ਨੂੰ ਯਾਰ, ਅਗਲੇ ਨੇ ਪੈਸੇ ਦੇਣੇ, ਫਿਰ ਕੀ ਹੋ ਗਿਆ ਕਿਤੇ।
ਹਾਂਜੀ, ਤਸੱਲੀਆਂ ਕਰਕੇ। ਬਿਲਕੁਲ ਜੀ, ਬਿਲਕੁਲ ਜੀ,
ਆਪਾਂ ਨਾ ਇੱਕ ਟੰਗ ਚ ਹੋਵੇ, ਦੋ ਚ ਹੋਵੇ, ਤਿੰਨ ਚੋਲੇ ਭਾਵੇਂ।
ਬਿਲਕੁਲ ਜੀ।
ਹਾਂਜੀ ਹਾਂਜੀ, ਧੰਨਵਾਦ ਜੀ ਵੀਰ ਜੀ, ਧੰਨਵਾਦ।
ਓਕੇ ਜੀ, ਧੰਨਵਾਦ ਜੀ। ਠੀਕ ਹੈ ਦੋਸਤੋ, ਇਹੀ ਆਪਣੇ ਅੱਜ ਦੇ ਨਗ ਤੇ ਵੀਰ ਨੇ ਸਾਰੀ ਡਿਟੇਲ ਆਪਣੇ ਨਾਲ ਸਾਂਝੀ ਕਰਤੀ ਹੈ ਜੀ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਨਵੀਆਂ ਨਵੀਆਂ ਡੇਲੀ ਰੁਟੀਨ ਦੇ ਵਿੱਚ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਪੂਰੀ ਵੀਡੀਓ ਵੇਖਣ ਲਈ ਧੰਨਵਾਦ।